ਬਿਸਤਰੇ ਤੇ ਬੈਠ ਕੇ ਭੋਜਨ ਕਰਨ ਨਾਲ ਕੀ ਹੁੰਦਾ ਹੈ? ਜਮਰਾਜ ਨੇ ਚਿੱਤਰਗੁਪਤ ਨੂੰ ਜੋ ਰਹੱਸ ਦੱਸਿਆ ਸੀ, ਉਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤਾਂ ਆਓ ਬਿਨਾਂ ਦੇਰੀ ਕੀਤੇ ਜਾਣਦੇ ਹਾਂ ਕਿ ਮਨੁੱਖ ਨੂੰ ਬਿਸਤਰੇ ਤੇ ਬੈਠ ਕੇ ਭੋਜਨ ਕਿਉਂ ਨਹੀਂ ਕਰਨਾ ਚਾਹੀਦਾ। ਉਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਦੋਸਤੋ, ਇੱਕ ਵਾਰ ਜਮਲੋਕ ਵਿੱਚ ਜਮਰਾਜ ਆਪਣੇ ਸਭਾਗਾਰ ਵਿੱਚ ਸਿੰਘਾਸਣ ਤੇ ਵਿਰਾਜਮਾਨ ਸਨ ਅਤੇ ਉਹਨਾਂ ਦੇ ਨੇੜੇ ਚਿੱਤਰਗੁਪਤ ਬੈਠ ਕੇ ਵਿਨਮਰਤਾ ਨਾਲ ਗੱਲ ਕਰ ਰਹੇ ਸਨ। ਗੱਲਬਾਤ ਦੌਰਾਨ ਚਿੱਤਰਗੁਪਤ ਨੇ ਜਮਰਾਜ ਤੋਂ ਜਗਿਆਸਾ ਪ੍ਰਗਟ ਕੀਤੀ, ਹੇ ਪ੍ਰਭੂ, ਕਿਰਪਾ ਕਰਕੇ ਮੇਰੀਆਂ ਕੁਝ ਸ਼ੰਕਾਵਾਂ ਦਾ ਸਮਾਧਾਨ ਕਰੋ। ਮਨੁੱਖ ਨੂੰ ਭੋਜਨ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਭੋਜਨ ਕਰਨ ਲਈ ਉਚਿਤ ਦਿਸ਼ਾ ਅਤੇ ਸਥਾਨ ਕਿਹੜਾ ਹੈ? ਕਿਹੜੇ ਸਥਾਨਾਂ ਤੇ ਬੈਠ ਕੇ ਭੋਜਨ ਨਹੀਂ ਕਰਨਾ ਚਾਹੀਦਾ? ਭੋਜਨ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ ਅਤੇ ਭੋਜਨ ਤੋਂ ਬਾਅਦ ਕੀ ਕਰਨਾ ਚਾਹੀਦਾ ਹੈ? ਕਿਸ ਦੇ ਘਰ ਦਾ ਭੋਜਨ ਨਹੀਂ ਕਰਨਾ ਚਾਹੀਦਾ? ਕਿਹੜੇ ਸਥਾਨ ਤੇ ਬੈਠ ਕੇ ਭੋਜਨ ਕਰਨ ਨਾਲ ਉਮਰ ਘੱਟ ਹੁੰਦੀ ਹੈ? ਕਿਰਪਾ ਕਰਕੇ ਮੇਰੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜ਼ਰੂਰ ਦਿਓ। ਜਮਰਾਜ ਮੁਸਕਰਾਉਂਦੇ ਹੋਏ ਚਿੱਤਰਗੁਪਤ ਨੂੰ ਜਵਾਬ ਦਿੰਦੇ ਹਨ, ਹੇ ਚਿੱਤਰਗੁਪਤ, ਤੁਸੀਂ ਬਹੁਤ ਉਚਿਤ ਸਵਾਲ ਪੁੱਛੇ ਹਨ। ਵਾਸਤਵ ਵਿੱਚ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਮਨੁੱਖ ਦੇ ਵਿਚਾਰ, ਵਿਵਹਾਰ ਅਤੇ ਉਸ ਦੀਆਂ ਆਦਤਾਂ ਵਿੱਚ ਲੁਕਿਆ ਹੁੰਦਾ ਹੈ। ਜਿਵੇਂ ਆਚਰਣ ਮਨੁੱਖ ਕਰਦਾ ਹੈ, ਉਸੇ ਤਰ੍ਹਾਂ ਦਾ ਫਲ ਉਸ ਨੂੰ ਮਿਲਦਾ ਹੈ। ਚੰਗੇ ਆਚਰਣ ਨਾਲ ਸੁੱਖ ਅਤੇ ਲੰਮੀ ਉਮਰ ਪ੍ਰਾਪਤ ਹੁੰਦੀ ਹੈ, ਜਦ ਕਿ ਅਣਉਚਿਤ ਆਦਤਾਂ ਕਾਰਨ ਦੁੱਖ ਅਤੇ ਅਕਾਲ ਮੌਤ ਵੀ ਹੋ ਸਕਦੀ ਹੈ। ਮਨੁੱਖ ਨੂੰ ਭੋਜਨ ਕਰਦੇ ਸਮੇਂ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਚਾਹੀਦੀ ਹੈ। ਜੋ ਮਨੁੱਖ ਸ਼ਾਸਤਰਾਂ ਦੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਭੋਜਨ ਗ੍ਰਹਿਣ ਕਰਦਾ ਹੈ, ਉਹ ਨਿਸ਼ਚਿਤ ਹੀ ਲੰਮੀ ਉਮਰ ਵਾਲਾ ਹੁੰਦਾ ਹੈ। ਉਸ ਦਾ ਸਰੀਰ ਰੋਗਾਂ ਅਤੇ ਵਿਆਧੀਆਂ ਤੋਂ ਦੂਰ ਰਹਿੰਦਾ ਹੈ। ਉਸ ਦੇ ਸਰੀਰ ਵਿੱਚ ਪਾਪ ਵਾਸ ਨਹੀਂ ਕਰਦੇ। ਇਸ ਲਈ ਭੋਜਨ ਕਰਦੇ ਸਮੇਂ ਮਨੁੱਖ ਨੂੰ ਦਿਸ਼ਾ, ਸਥਾਨ, ਸਮਾਂ ਅਤੇ ਉਮਰ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਇਹ ਸੁਣ ਕੇ ਚਿੱਤਰਗੁਪਤ ਨੇ ਵਿਨੀਤ ਸਵਰ ਵਿੱਚ ਕਿਹਾ, ਹੇ ਪ੍ਰਭੂ, ਕਿਰਪਾ ਕਰਕੇ ਇਹਨਾਂ ਰਹੱਸਾਂ ਨੂੰ ਵਿਸਤਾਰ ਨਾਲ ਸਮਝਾਓ। ਭੋਜਨ ਸੰਬੰਧੀ ਸਾਰੇ ਨਿਯਮਾਂ ਮੈਨੂੰ ਵਿਸਤਾਰ ਨਾਲ ਦੱਸੋ।
ਜਮਰਾਜ ਗੰਭੀਰ ਸਵਰ ਵਿੱਚ ਬੋਲੇ, ਹੇ ਚਿੱਤਰਗੁਪਤ, ਤੁਹਾਡੇ ਸਵਾਲਾਂ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪ੍ਰਾਚੀਨ ਕਥਾ ਸੁਣਾਉਂਦਾ ਹਾਂ। ਇਸ ਕਥਾ ਨੂੰ ਧਿਆਨ ਨਾਲ ਸੁਣੋ। ਇਸ ਵਿੱਚ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇਹ ਕਥਾ ਅਤਿਅੰਤ ਸਿੱਖਿਆਦਾਇਕ ਹੈ। ਜੋ ਵੀ ਇਸ ਕਥਾ ਦਾ ਸ਼ਰਧਾ ਨਾਲ ਸਰਵਣ ਕਰੇਗਾ ਅਤੇ ਇਸ ਦਾ ਪ੍ਰਚਾਰ ਕਰੇਗਾ, ਉਸ ਦੇ 32 ਪ੍ਰਕਾਰ ਦੇ ਪਾਪ ਮੈਂ ਮਾਫ ਕਰ ਦੇਵਾਂਗਾ। ਇਹ ਸੁਣ ਕੇ ਚਿੱਤਰਗੁਪਤ ਹਰਕਤ ਹੋ ਗਏ ਤੇ ਬੋਲੇ, ਹੇ ਧਰਮਰਾਜ, ਤੁਹਾਡੇ ਮੁਖਾਰਬਿੰਦ ਤੋਂ ਇਸ ਮਹਾਨ ਕਥਾ ਨੂੰ ਸੁਣਨਾ ਮੇਰਾ ਸੁਭਾਗ ਹੈ। ਮੈਂ ਧਿਆਨ ਨਾਲ ਇਸ ਨੂੰ ਜ਼ਰੂਰ ਸੁਣਾਂਗਾ। ਫਿਰ ਜਮਰਾਜ ਚਿੱਤਰਗੁਪਤ ਨੂੰ ਉਹ ਪ੍ਰਾਚੀਨ ਕਥਾ ਸੁਣਾਉਣ ਲੱਗੇ। ਇਹ ਕਥਾ ਮੈਂ ਤੁਹਾਨੂੰ ਵੀ ਸੁਣਾਉਂਦਾ ਹਾਂ। ਇਹ ਕਥਾ ਬਹੁਤ ਹੀ ਵਿਗਿਆਨਵਰਧਕ ਹੈ। ਇਸ ਕਥਾ ਨੂੰ ਤੁਸੀਂ ਅੰਤ ਤੱਕ ਜ਼ਰੂਰ ਸੁਣਨਾ। ਪ੍ਰਾਚੀਨ ਕਾਲ ਵਿੱਚ ਮਗਧ ਦੇਸ਼ ਦੇ ਵਿਜੇ ਨਾਮਕ ਰਾਜ ਵਿੱਚ ਚੰਦਰਕੇਤੂ ਨਾਮ ਦੇ ਪ੍ਰਤਾਪੀ ਅਤੇ ਧਰਮਪਰਾਇਣ ਸਮਰਾਟ ਰਾਜ ਕਰਦੇ ਸਨ। ਉਸ ਰਾਜ ਵਿੱਚ ਪ੍ਰਕਿਰਤੀ ਦੀ ਭਰਪੂਰ ਸੰਪਦਾ ਸੀ ਅਤੇ ਪ੍ਰਜਾ ਅਤਿਅੰਤ ਸੁਖੀ ਤੇ ਸੰਤੁਸ਼ਟ ਸੀ। ਰਾਜਾ ਚੰਦਰਕੇਤੂ ਗੁਣਵਾਨ, ਬੁੱਧੀਮਾਨ ਅਤੇ ਦਿਆਲੂ ਹਿਰਦੇ ਦੇ ਸਨ। ਉਹ ਸਦਾ ਪ੍ਰਜਾ ਦੇ ਹਿੱਤ ਵਿੱਚ ਪ੍ਰਯਤਨਸ਼ੀਲ ਰਹਿੰਦੇ ਸਨ ਅਤੇ ਜੱਗ ਦਾਨ ਅਤੇ ਜਨ ਕਲਿਆਣ ਦੇ ਅਨੇਕ ਕੰਮ ਕਰਦੇ ਰਹਿੰਦੇ ਸਨ। ਪ੍ਰਜਨ ਉਹਨਾਂ ਨੂੰ ਪਿਤਾ ਦੇ ਸਮਾਨ ਆਦਰ ਤੇ ਪਿਆਰ ਦਿੰਦੇ ਸਨ। ਰਾਜਾ ਦੀ ਪਤਨੀ ਰਾਣੀ ਸ਼ੀਲਵਤੀ ਵੀ ਓਨੀ ਹੀ ਪਰਮਪਰਾਇਣ, ਸੁੰਦਰ ਅਤੇ ਸਦਾਚਾਰੀ ਸੀ। ਰਾਣੀ ਸ਼ੀਲਵਤੀ ਰੋਜ਼ਾਨਾ ਪੂਜਾ ਪਾਠ ਕਰਦੀ ਸੀ, ਲੋੜਵੰਦਾਂ ਨੂੰ ਅੰਨ ਅਤੇ ਵਸਤਰ ਦਾਨ ਕਰਦੀ ਅਤੇ ਸੱਚੇ ਹਿਰਦੇ ਨਾਲ ਪ੍ਰਜਾ ਦੇ ਕਲਿਆਣ ਦੀ ਕਾਮਨਾ ਕਰਦੀ ਸੀ। ਇਸ ਦਿਵਿਆ ਦੰਪਤੀ ਦੇ ਰਾਜ ਵਿੱਚ ਸਾਰੇ ਸੁਖੀ ਸਨ, ਪਰ ਇੱਕ ਦੁੱਖ ਸੀ ਜੋ ਰਾਜਾ ਰਾਣੀ ਦੇ ਹਿਰਦੇ ਨੂੰ ਸਤਾਉਂਦਾ ਰਹਿੰਦਾ ਸੀ। ਉਹ ਦੁੱਖ ਸੀ ਸੰਤਾਨ ਨਾ ਹੋਣਾ। ਰਾਜਾ ਚੰਦਰਕੇਤੂ ਅਤੇ ਰਾਣੀ ਸੀਲਵੰਤੀ ਦੀ ਕੋਈ ਸੰਤਾਨ ਨਹੀਂ ਸੀ। ਸਾਲਾਂ ਬੀਤ ਗਏ। ਉਹਨਾਂ ਨੇ ਅਨੇਕ ਵਰਤ, ਪੂਜਾ ਅਤੇ ਜੱਗ ਕੀਤੇ, ਦੇਵੀ ਦੇਵਤਿਆਂ ਤੋਂ ਪ੍ਰਾਰਥਨਾ ਕੀਤੀ, ਰਿਸ਼ੀ ਮੁਨੀਆਂ ਦੀ ਸੇਵਾ ਕੀਤੀ, ਪਰ ਉਹਨਾਂ ਨੂੰ ਪੁੱਤਰ ਜਾਂ ਪੁੱਤਰੀ ਦੀ ਪ੍ਰਾਪਤੀ ਨਹੀਂ ਹੋਈ। ਦੋਵੇਂ ਇਸ ਗੱਲ ਤੋਂ ਅਤਿਅੰਤ ਦੁਖੀ ਰਹਿੰਦੇ ਸਨ। ਰਾਜਾ ਆਪਣੇ ਮਹਿਲ ਵਿੱਚ ਕਈ ਵਾਰ ਚਿੰਤਤ ਹੋ ਕੇ ਸੋਚਦੇ, ਮੈਂ ਐਸਾ ਕਿਹੜਾ ਪਾਪ ਕੀਤਾ ਜੋ ਮੈਨੂੰ ਪੁੱਤਰ ਸੁੱਖ ਤੋਂ ਵਾਂਝਾ ਰਹਿਣਾ ਪੈ ਰਿਹਾ ਹੈ?
ਰਾਜ ਵਿੱਚ ਸਭ ਕੁਝ ਹੈ, ਪ੍ਰਜਾ ਸੁਖੀ ਹੈ, ਪਰ ਮੇਰੇ ਵੰਸ਼ ਨੂੰ ਅੱਗੇ ਲਿਜਾਣ ਵਾਲਾ ਕੋਈ ਉੱਤਰਾਧਿਕਾਰੀ ਨਹੀਂ। ਕੀ ਮੇਰੇ ਪੁੰਨਾਂ ਵਿੱਚ ਕਮੀ ਰਹਿ ਗਈ ਹੈ ਜਾਂ ਪਿਛਲੇ ਜਨਮ ਦੇ ਕਿਸੇ ਅਪਰਾਧ ਦਾ ਫਲ ਮੈਨੂੰ ਮਿਲ ਰਿਹਾ ਹੈ? ਰਾਜਾ ਚੰਦਰਕੇਤੂ ਦਿਨੋਂ ਦਿਨ ਹੋਰ ਵੀ ਉਦਾਸ ਰਹਿਣ ਲੱਗੇ। ਜਦੋਂ ਪ੍ਰਜਾ ਨੂੰ ਪਤਾ ਲੱਗਾ ਕਿ ਰਾਜਾ ਆਪਣੀ ਸੰਤਾਨਹੀਣਤਾ ਕਾਰਨ ਦੁਖੀ ਹਨ, ਤਾਂ ਰਾਜ ਦੇ ਲੋਕ ਵੀ ਚਿੰਤਾ ਕਰਨ ਲੱਗੇ। ਸਾਰੇ ਈਸ਼ਵਰ ਤੋਂ ਪ੍ਰਾਰਥਨਾ ਕਰਦੇ ਹੋਏ ਰਾਜਾ ਰਾਣੀ ਨੂੰ ਜਲਦੀ ਸੰਤਾਨ ਸੁੱਖ ਪ੍ਰਾਪਤ ਹੋਵੇ। ਇੱਕ ਦਿਨ ਰਾਜੇ ਨੇ ਨਿਸ਼ਚੈ ਕੀਤਾ ਕਿ ਉਹ ਕਿਸੇ ਮਹਾਪੁਰਸ਼ ਦੀ ਸ਼ਰਨ ਲੈ ਕੇ ਆਪਣੀ ਸਮੱਸਿਆਵਾਂ ਦਾ ਹੱਲ ਪੁੱਛਣਗੇ। ਉਹਨਾਂ ਨੂੰ ਸਿਮਰਨ ਆਇਆ ਕਿ ਮਹਾਨ ਤਪਸਵੀ ਰਿਸ਼ੀ ਵਸ਼ਿਸ਼ਟ ਇਸ ਸਮੇਂ ਨੇੜੇ ਜੰਗਲ ਵਿੱਚ ਆਸ਼ਰਮ ਬਣਾ ਕੇ ਤਪ ਕਰ ਰਹੇ ਹਨ। ਰਿਸ਼ੀ ਵਸ਼ਿਸ਼ਟ ਤ੍ਰਿਕਾਲਦਰਸ਼ੀ ਅਤੇ ਦਿਵਿਆ ਦ੍ਰਿਸ਼ਟੀ ਵਾਲੇ ਮਹਾਤਮਾ ਸਨ। ਉਹ ਜ਼ਰੂਰ ਇਸ ਰਹੱਸ ਨੂੰ ਜਾਣ ਸਕਦੇ ਹਨ। ਰਾਜੇ ਨੇ ਨਿਸ਼ਚਾ ਕੀਤਾ ਕਿ ਉਹ ਖੁਦ ਆਸ਼ਰਮ ਜਾ ਕੇ ਉਸ ਰਿਸ਼ੀ ਵਸ਼ਿਸ਼ਟ ਤੋਂ ਮਾਰਗਦਰਸ਼ਨ ਮੰਗਣਗੇ। ਅਗਲੇ ਹੀ ਦਿਨ ਸਵੇਰੇ ਰਾਜਾ ਚੰਦਰਕੇਤੂ ਕੁਝ ਸਹਿਯੋਗੀਆਂ ਸਮੇਤ ਆਪਣੇ ਰਥ ਤੇ ਸਵਾਰ ਹੋ ਕੇ ਜੰਗਲ ਵੱਲ ਚੱਲ ਪਏ। ਜਲਦੀ ਹੀ ਰਾਜਾ ਵਸ਼ਿਸ਼ਟ ਮੁਨੀ ਦੇ ਸ਼ਾਂਤ ਆਸ਼ਰਮ ਪਹੁੰਚ ਗਏ, ਜੋ ਹਰੇ ਭਰੇ ਰੁੱਖਾਂ ਨਾਲ ਘਿਰਿਆ ਹੋਇਆ ਸੀ, ਜਿੱਥੇ ਪੰਛੀਆਂ ਦਾ ਮਿੱਠਾ ਕਲਰਵ ਗੂੰਜ ਰਿਹਾ ਸੀ। ਰਿਸ਼ੀ ਵਸ਼ਿਸ਼ਟ ਆਸ਼ਰਮ ਦੇ ਦਰਵਾਜ਼ੇ ਤੇ ਜਿਵੇਂ ਉਹਨਾਂ ਦੀ ਹੀ ਉਡੀਕ ਕਰ ਰਹੇ ਸਨ। ਰਾਜਾ ਨੂੰ ਆਉਂਦੇ ਵੇਖ ਕੇ ਰਿਸ਼ੀ ਨੇ ਮੁਸਕਰਾ ਕੇ ਸਵਾਗਤ ਕੀਤਾ ਤੇ ਬੋਲੇ, "ਆਓ ਰਾਜਨ, ਸਾਡੇ ਆਸ਼ਰਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਧਰ ਆਉਣ ਦਾ ਕੀ ਕਾਰਨ ਹੈ? ਸਭ ਕੁਸ਼ਲ ਤਾਂ ਹੈ? ਕਿਤੇ ਰਾਜ ਕਾਰਜ ਤੋਂ ਵਿਰਕਤ ਹੋ ਕੇ ਸੰਨਿਆਸ ਲੈਣ ਦਾ ਵਿਚਾਰ ਤਾਂ ਨਹੀਂ ਬਣ ਲਿਆ?" ਇੰਨਾ ਕਹਿ ਕੇ ਰਿਸ਼ੀ ਨੇ ਹਲਕੀ ਜਿਹੀ ਮੁਸਕਾਨ ਕੀਤੀ, ਫਿਰ ਗੰਭੀਰ ਹੋ ਗਏ। ਰਾਜਾ ਚੰਦਰਕੇਤੂ ਨੇ ਹੱਥ ਜੋੜ ਕੇ ਵਿਨਮਰਤਾ ਨਾਲ ਕਿਹਾ, "ਹੇ ਮੁਨੀਵਰ, ਰਾਜ ਕਾਰਜ ਚੰਗੀ ਤਰ੍ਹਾਂ ਚੱਲ ਰਿਹਾ ਹੈ। ਸੰਨਿਆਸ ਲੈਣ ਦਾ ਇਰਾਦਾ ਨਹੀਂ ਹੈ, ਪਰ ਮੈਂ ਇੱਕ ਭਾਰੀ ਚਿੰਤਾ ਕਾਰਨ ਵਿਆਕੁਲ ਹੋ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਤੁਸੀਂ ਜਗਤ ਦੇ ਰਹੱਸਾਂ ਦੇ ਜਾਣਕਾਰ ਹੋ। ਮੇਰੀ ਸ਼ੰਕਾ ਦਾ ਸਮਾਧਾਨ ਸਿਰਫ ਤੁਸੀਂ ਹੀ ਕਰ ਸਕਦੇ ਹੋ।" ਰਿਸ਼ੀ ਵਸ਼ਿਸ਼ਟ ਨੇ ਸਹਾਨਭੂਤੀ ਭਰੇ ਸਵਰ ਵਿੱਚ ਪੁੱਛਿਆ, "ਰਾਜਨ, ਤੁਹਾਡੇ ਵਰਗੇ ਪ੍ਰਤਾਪੀ ਅਤੇ ਧਰਮਨਿਸ਼ਠ ਰਾਜਾ ਨੂੰ ਭਲਾ ਕਿਸ ਗੱਲ ਦਾ ਦੁੱਖ ਹੋ ਸਕਦਾ ਹੈ? ਨਿਸ਼ਚਿਤ ਹੀ ਤੁਹਾਡੀ ਪ੍ਰਜਾ ਸੁਖੀ ਹੈ, ਰਾਜ ਸਮਰਿੱਧ ਹੈ, ਫਿਰ ਵੀ ਜੇਕਰ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਜਾਂ ਕਸ਼ਟ ਹੈ, ਤਾਂ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਤੁਹਾਡੀ ਸਹਾਇਤਾ ਜ਼ਰੂਰ ਕਰਾਂਗਾ। ਤਦ ਰਾਜਾ ਚੰਦਰਕੇਤੂ ਨੇ ਦੁਖੀ ਸਵਰ ਵਿੱਚ ਆਪਣੀ ਵਿਸ਼ਾ ਸੁਣਾਈ।
ਹੇ ਮੁਨੀਵਰ, ਮੇਰੇ ਜੀਵਨ ਵਿੱਚ ਇੱਕ ਹੀ ਅਭਾਵ ਹੈ। ਮੇਰੀ ਕੋਈ ਸੰਤਾਨ ਨਹੀਂ ਹੈ, ਨਾ ਕੋਈ ਪੁੱਤਰ ਹੈ, ਨਾ ਕੋਈ ਪੁੱਤਰੀ। ਮੈਂ ਅਨੇਕ ਜੱਗ, ਉਪਵਾਸ ਕੀਤੇ, ਤੀਰਥਾਂ ਦੇ ਦਰਸ਼ਨ ਕੀਤੇ, ਬ੍ਰਾਹਮਣਾਂ ਨੂੰ ਦਾਨ ਦਿੱਤਾ, ਹਰ ਸੰਭਵ ਪ੍ਰਤਨ ਕੀਤਾ, ਪਰ ਭਾਗ ਨੇ ਮੈਨੂੰ ਸੰਤਾਨ ਸੁੱਖ ਤੋਂ ਵਾਂਝਾ ਰੱਖਿਆ ਹੈ। ਕਿਰਪਾ ਕਰਕੇ ਦੱਸੋ, ਐਸਾ ਕਿਹੜਾ ਅਪਰਾਧ ਮੇਰੇ ਤੋਂ ਹੋਇਆ ਹੈ ਜੋ ਮੈਨੂੰ ਸੰਤਾਨਹੀਨ ਰਹਿਣ ਦਾ ਦੰਡ ਮਿਲਿਆ ਹੈ? ਮੇਰੇ ਬਾਅਦ ਮੇਰੇ ਰਾਜ ਦਾ ਉੱਤਰਾਧਿਕਾਰੀ ਕੌਣ ਹੋਵੇਗਾ? ਮੇਰਾ ਵੰਸ਼ ਕਿਵੇਂ ਅੱਗੇ ਵਧੇਗਾ? ਮੇਰੇ ਮਨ ਦੀ ਇਹ ਪੀੜਾ ਦੂਰ ਕਰੋ ਅਤੇ ਇਹ ਵੀ ਦੱਸੋ ਕਿ ਸੰਤਾਨ ਪ੍ਰਾਪਤੀ ਲਈ ਮੈਨੂੰ ਕੀ ਉਪਾਅ ਕਰਨਾ ਚਾਹੀਦਾ ਹੈ। ਰਾਜੇ ਦੀ ਵਿਥਾ ਸੁਣ ਕੇ ਰਿਸ਼ੀ ਵਸ਼ਿਸ਼ਟ ਨੇ ਕੁਝ ਪਲ ਲਈ ਅੱਖਾਂ ਮੀਟ ਲਈਆਂ ਤੇ ਆਪਣੀ ਦਿਵਿਆ ਦ੍ਰਿਸ਼ਟੀ ਨਾਲ ਰਾਜਾ ਦੇ ਪਿਛਲੇ ਜਨਮ ਦੇ ਕਰਮਾਂ ਦਾ ਨਿਰੀਖਣ ਕਰਨ ਲੱਗੇ। ਧਿਆਨ ਮਗਨ ਰਿਸ਼ੀ ਤੇ ਰਾਜਾ ਦੀ ਨਜ਼ਰ ਟਿਕੀ। ਕੁਝ ਛਿਣ ਬਾਅਦ ਰਿਸ਼ੀ ਨੇ ਅੱਖਾਂ ਖੋਲ੍ਹ ਕੇ ਕਿਹਾ, ਹੇ ਰਾਜਨ, ਜੋ ਕੁਝ ਮੈਂ ਦੱਸ ਰਿਹਾ ਉਸ ਨੂੰ ਧੀਰਜ ਨਾਲ ਸੁਣੋ। ਤੁਹਾਡੇ ਸੰਤਾਨ ਨਾ ਹੋਣ ਦਾ ਕਾਰਨ ਤੁਹਾਡੇ ਪਿਛਲੇ ਜਨਮ ਦੇ ਕਰਮ ਵਿੱਚ ਲੁਕਿਆ ਹੈ। ਪਿਛਲੇ ਜਨਮ ਵਿੱਚ ਅਣਜਾਣੇ ਵਿੱਚ ਤੁਹਾਡੇ ਤੇ ਇੱਕ ਪਾਪ ਹੋਇਆ ਸੀ, ਜਿਸ ਦਾ ਦੰਡ ਤੁਹਾਨੂੰ ਇਸ ਜਨਮ ਵਿੱਚ ਸੰਤਾਨਹੀਣਤਾ ਦੇ ਰੂਪ ਵਿੱਚ ਮਿਲ ਰਿਹਾ ਹੈ। ਰਾਜਾ ਚੰਦਰਕੇਤੂ ਹੈਰਾਨ ਹੋ ਕੇ ਬੋਲੇ, ਪਿਛਲੇ ਜਨਮ ਦਾ ਪਾਪ? ਕਿਰਪਾ ਕਰਕੇ ਵਿਸਤਾਰ ਨਾਲ ਦੱਸੋ ਮੁਨੀਵਰ, ਮੇਰੇ ਤੋਂ ਐਸਾ ਕਿਹੜਾ ਪਾਪ ਹੋ ਗਿਆ? ਵਸ਼ਿਸ਼ਟ ਜੀ ਬੋਲੇ, ਪਿਛਲੇ ਜਨਮ ਵਿੱਚ ਤੁਸੀਂ ਇੱਕ ਸਧਾਰਨ ਸ਼ਿਕਾਰੀ ਸੀ ਅਤੇ ਜੰਗਲ ਵਿੱਚ ਸ਼ਿਕਾਰ ਕਰਕੇ ਜੀਵਿਕਾ ਚਲਾਉਂਦੇ ਸੀ। ਮੂਲ ਰੂਪ ਵਿੱਚ ਤੁਸੀਂ ਬੁਰੇ ਹਿਰਦੇ ਦੇ ਨਹੀਂ ਸੀ, ਪਰ ਸ਼ਿਕਾਰ ਦੌਰਾਨ ਕਈ ਵਾਰ ਅਧਰਮ ਹੋ ਹੀ ਜਾਂਦਾ ਹੈ। ਇੱਕ ਦਿਨ ਦੀ ਗੱਲ ਹੈ, ਤੁਸੀਂ ਜੰਗਲ ਵਿੱਚ ਇੱਕ ਹਿਰਨ ਦਾ ਪਿੱਛਾ ਕਰਦੇ ਕਰਦੇ ਬਹੁਤ ਦੂਰ ਨਿਕਲ ਗਏ। ਉੱਥੇ ਇੱਕ ਹਰੀ ਭਰੀ ਜਗ੍ਹਾ ਤੇ ਇੱਕ ਗਊ ਮਾਤਾ ਆਪਣੇ ਵੱਛੇ ਨੂੰ ਦੁੱਧ ਪਿਲਾ ਰਹੀ ਸੀ। ਬਦਕਿਸਮਤੀ ਨਾਲ ਤੁਹਾਨੂੰ ਉਹ ਨਜ਼ਰ ਨਹੀਂ ਆਈ। ਤੁਹਾਨੂੰ ਲੱਗਿਆ ਕਿ ਸ਼ਾਇਦ ਹਿਰਨ ਝਾੜੀਆਂ ਦੇ ਪਿੱਛੇ ਹੈ ਤੇ ਤੁਸੀਂ ਉਸੇ ਪਾਸੇ ਤੀਰ ਚਲਾ ਦਿੱਤਾ। ਉਹ ਤੀਰ ਸਿੱਧਾ ਉਸ ਗਊ ਮਾਤਾ ਨੂੰ ਜਾ ਵੱਜਿਆ। ਵਿਚਾਰੀ ਗਊ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਤੇ ਪੀੜਾ ਨਾਲ ਜ਼ਮੀਨ ਤੇ ਡਿੱਗ ਪਈ। ਉਸ ਦਾ ਵੱਛਾ ਡਰ ਕੇ ਕੰਬਣ ਲੱਗਿਆ। ਜਦੋਂ ਤੁਹਾਨੂੰ ਆਪਣੀ ਭੁੱਲ ਦਾ ਪਤਾ ਲੱਗਾ ਤਾਂ ਤੁਸੀਂ ਬਹੁਤ ਪਛਤਾਏ ਅਤੇ ਦੌੜ ਕੇ ਗਊ ਦੇ ਕੋਲ ਪਹੁੰਚੇ। ਤੁਸੀਂ ਤੁਰੰਤ ਇਲਾਜ ਦਾ ਯਤਨ ਕੀਤਾ, ਪਰ ਕੁਝ ਦੇਰ ਬਾਅਦ ਉਸ ਗਊ ਨੇ ਤੜਫ ਕੇ ਪ੍ਰਾਣ ਤਿਆਗ ਦਿੱਤੇ। ਹੇ ਰਾਜਨ, ਗਊ ਮਾਤਾ ਨੂੰ ਬਿਨਾਂ ਕਾਰਨ ਕਸ਼ਟ ਪਹੁੰਚਾਉਣ ਕਾਰਨ ਹੀ ਤੁਹਾਨੂੰ ਮੌਜੂਦਾ ਜਨਮ ਵਿੱਚ ਸੰਤਾਨ ਸੁੱਖ ਤੋਂ ਵਾਂਝਾ ਰਹਿਣਾ ਪਿਆ ਹੈ। ਗਊ ਧਰਮ ਪਵਿੱਤਰ ਪ੍ਰਾਣੀ ਹੈ ਅਤੇ ਉਸ ਨੂੰ ਗਊ ਮਾਤਾ ਕਿਹਾ ਜਾਂਦਾ ਹੈ। ਉਸ ਦੀ ਪੀੜਾ ਦਾ ਪਾਪ ਬਹੁਤ ਵੱਡਾ ਹੁੰਦਾ ਹੈ। ਭਾਵੇਂ ਇਹ ਅਣਜਾਣੇ ਵਿੱਚ ਹੋਇਆ, ਪਰ ਪਿਛਲੇ ਜਨਮ ਵਿੱਚ ਤੁਹਾਡੇ ਹੱਥੀਂ ਇਹ ਪਾਪ ਹੋਇਆ ਸੀ। ਇਸ ਲਈ ਇਸ ਜਨਮ ਵਿੱਚ ਤੁਹਾਨੂੰ ਪੁੱਤਰਹੀਣ ਰਹਿਣ ਦਾ ਸਰਾਪ ਮਿਲਿਆ ਹੈ। ਪਿਛਲੇ ਜਨਮ ਦਾ ਇਹ ਰਹੱਸ ਸੁਣ ਕੇ ਰਾਜਾ ਚੰਦਰਕੇਤੂ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਹ ਦੁਖੀ ਹੋ ਕੇ ਬੋਲੇ, ਮੁਨੀਵਰ, ਮੈਨੂੰ ਪਛਤਾਵਾ ਹੈ ਕਿ ਪਿਛਲੇ ਜਨਮ ਵਿੱਚ ਮੇਰੇ ਤੋਂ ਐਸਾ ਅਨਰਥ ਹੋ ਗਿਆ। ਮੈਂ ਅਗਿਆਨਵਸ਼ ਗਊ ਹੱਤਿਆ ਦਾ ਪਾਪ ਕੀਤਾ। ਹੁਣ ਦੱਸੋ, ਇਸ ਪਾਪ ਤੋਂ ਮੁਕਤੀ ਦਾ ਕੋਈ ਮਾਰਗ ਹੈ? ਕੀ ਕੋਈ ਪ੍ਰਾਇਸ਼ਚਿਤ ਹੈ ਜੋ ਮੈਂ ਕਰ ਸਕਦਾ ਹਾਂ? ਕਿਰਪਾ ਕਰਕੇ ਮੈਨੂੰ ਇਸ ਪਾਪ ਤੋਂ ਉਭਰਨ ਦਾ ਉਪਾਅ ਦੱਸੋ। ਰਿਸ਼ੀ ਵਸ਼ਿਸ਼ਟ ਨੇ ਨਰਮ ਸਵਰ ਵਿੱਚ ਕਿਹਾ, ਹੇ ਰਾਜਨ, ਹਰ ਪਾਪਾਂ ਤੋਂ ਪ੍ਰਾਇਸ਼ਚਿਤ ਦੁਆਰਾ ਮੁਕਤੀ ਸੰਭਵ ਹੈ। ਜੇ ਮਨੁੱਖ ਹਿਰਦੇ ਤੋਂ ਪ੍ਰਾਇਸ਼ਚਿਤ ਕਰਨਾ ਚਾਹੇ, ਤੁਹਾਡੇ ਮਾਮਲੇ ਵਿੱਚ ਵੀ ਉਪਾਅ ਹੈ। ਗਊ ਹੱਤਿਆ ਜਾਂ ਗਊ ਨੂੰ ਕਸ਼ਟ ਦੇਣ ਤੇ ਪ੍ਰਾਇਸ਼ਚਿਤ ਦੇ ਰੂਪ ਵਿੱਚ ਤੁਹਾਨੂੰ ਗਊ ਸੇਵਾ ਕਰਨੀ ਚਾਹੀਦੀ ਹੈ। ਤੁਸੀਂ ਪੂਰੀ ਨਿਸ਼ਠਾ ਨਾਲ ਗਾਵਾਂ ਦੀ ਸੇਵਾ ਕਰੋ, ਭੁੱਖੀਆਂ ਗਾਵਾਂ ਨੂੰ ਚਾਰਾ ਪਾਣੀ ਦਿਓ, ਗਊਸ਼ਾਲਾ ਬਣਵਾਓ, ਬਿਮਾਰ ਗਊ ਦਾ ਇਲਾਜ ਕਰਵਾਓ ਤੇ ਗਊ ਮਾਤਾ ਪ੍ਰਤੀ ਪ੍ਰੇਮ ਅਤੇ ਭਗਤੀ ਰੱਖੋ। ਗਊ ਸੇਵਾ ਤੋਂ ਵੱਧ ਕੋਈ ਪੁੰਨ ਨਹੀਂ। ਇਸੇ ਨਾਲ ਤੁਹਾਡੇ ਪਿਛਲੇ ਜਨਮ ਦੇ ਪਾਪ ਦਾ ਸ਼ਮਨ ਹੋ ਜਾਵੇਗਾ। ਰਾਜਾ ਚੰਦਰਕੇਤੂ ਨੇ ਉਸ ਰਿਸ਼ੀ ਦੇ ਚਰਨ ਪਕੜ ਲਏ ਅਤੇ ਕ੍ਰਿਤਗਿਆਤਾ ਨਾਲ ਬੋਲੇ, ਮੁਨੀਵਰ, ਤੁਸੀਂ ਮੇਰੀਆਂ ਅੱਖਾਂ ਹੀ ਖੋਲ੍ਹ ਦਿੱਤੀਆਂ। ਮੈਂ ਜ਼ਰੂਰ ਤੁਹਾਡੇ ਦੱਸੇ ਮਾਰਗ ਦੀ ਪਾਲਣਾ ਕਰਾਂਗਾ। ਗਊ ਮਾਤਾ ਦੀ ਸੇਵਾ ਕਰਕੇ ਹੀ ਮੈਂ ਆਪਣੇ ਪਾਪ ਧੋਣ ਦਾ ਯਤਨ ਕਰਾਂਗਾ। ਰਿਸ਼ੀ ਵਸ਼ਿਸ਼ਟ ਨੇ ਆਸ਼ੀਰਵਾਦ ਦਿੰਦੇ ਹੋਏ ਰਾਜੇ ਨੂੰ ਵਿਦਾ ਕੀਤਾ। ਰਾਜਾ ਚੰਦਰਕੇਤੂ ਆਸ਼ਰਮ ਤੋਂ ਵਾਪਸ ਆ ਕੇ ਪੂਰੀ ਨਿਸ਼ਠਾ ਨਾਲ ਗਊ ਸੇਵਾ ਵਿੱਚ ਜੁਟ ਗਏ। ਉਹਨਾਂ ਨੇ ਰਾਜ ਭਰ ਵਿੱਚ ਗਊ ਸ਼ਾਲਾਵਾਂ ਬਣਵਾਈਆਂ ਤੇ ਖੁਦ ਰੋਜ਼ਾਨਾ ਗਾਵਾਂ ਦੀ ਦੇਖਭਾਲ ਤੇ ਪੂਜਨ ਕਰਨ ਲੱਗੇ। ਰਾਣੀ ਸੀਲਵੰਤੀ ਵੀ ਗਊ ਮਾਤਾਵਾਂ ਦੀ ਸੇਵਾ ਵਿੱਚ ਬਰਾਬਰ ਲੱਗੀ ਰਹੀ। ਉਹਨਾਂ ਨੂੰ ਪੂਰਨ ਵਿਸ਼ਵਾਸ ਸੀ ਕਿ ਗਊ ਸੇਵਾ ਨਾਲ ਉਹਨਾਂ ਦੇ ਜੀਵਨ ਦਾ ਅੰਧਕਾਰ ਜ਼ਰੂਰ ਦੂਰ ਹੋਵੇਗਾ।
ਕਈ ਮਹੀਨਿਆਂ ਤੱਕ ਨਿਰੰਤਰ ਸ਼ਰਧਾ ਨਾਲ ਗਾਵਾਂ ਦੀ ਸੇਵਾ ਕਰਨ ਤੋਂ ਬਾਅਦ ਭਗਵਾਨ ਨੇ ਉਹਨਾਂ ਦੀ ਪ੍ਰਾਰਥਨਾ ਸੁਣ ਲਈ। ਰਾਣੀ ਸੀਲਵੰਤੀ ਨੇ ਅੰਤ ਵਿੱਚ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਸਾਲਾਂ ਬਾਅਦ ਸੰਤਾਨ ਸੁੱਖ ਪ੍ਰਾਪਤ ਕਰਕੇ ਰਾਜਾ ਰਾਣੀ ਦੀਆਂ ਖੁਸ਼ੀਆਂ ਦਾ ਕੋਈ ਟਿਕਾਣਾ ਨਾ ਰਿਹਾ। ਪੂਰੇ ਰਾਜ ਵਿੱਚ ਆਨੰਦ ਮਨਾਇਆ ਗਿਆ ਅਤੇ ਉਸ ਸ਼ੁਭ ਮੌਕੇ ਤੇ ਪ੍ਰਜਾ ਨੇ ਵੀ ਹਰਸ਼ ਉਲਾਸ ਨਾਲ ਉਤਸਵ ਮਨਾਇਆ। ਸਮਾਂ ਬੀਤਦਾ ਗਿਆ, ਰਾਜਕੁਮਾਰ ਹਰਸ਼ਟ ਪੁਸ਼ਟ ਬਾਲਕ ਦੇ ਰੂਪ ਵਿੱਚ ਵੱਡਾ ਹੋਣ ਲੱਗਾ। ਰਾਜਾ ਰਾਣੀ ਨੇ ਉਸ ਦਾ ਲਾਲਨ ਪਾਲਣ ਵੱਡੇ ਲਾਡ ਪਿਆਰ ਨਾਲ ਕੀਤਾ। ਸਾਲਾਂ ਬਾਅਦ ਸੰਤਾਨ ਮਿਲਣ ਕਾਰਨ ਉਹ ਰਾਜਕੁਮਾਰ ਦੀ ਹਰ ਇੱਛਾ ਪੂਰੀ ਕਰਦੇ ਸਨ। ਮਾਤਾ ਪਿਤਾ ਨੂੰ ਪ੍ਰਸੰਨ ਰੱਖਣ ਲਈ ਮਹਿਲ ਦੇ ਸੇਵਕ ਵੀ ਰਾਜਕੁਮਾਰ ਨੂੰ ਲਾਡ ਪਿਆਰ ਕਰਦੇ ਅਤੇ ਕਿਸੇ ਗੱਲ ਲਈ ਉਸ ਨੂੰ ਸਖਤ ਅਨੁਸ਼ਾਸਨ ਵਿੱਚ ਨਹੀਂ ਰੱਖਿਆ ਗਿਆ। ਲਾਡ ਪਿਆਰ ਕਾਰਨ ਰਾਜਕੁਮਾਰ ਅਨੁਸ਼ਾਸਨਹੀਨ ਹੋਣ ਲੱਗਾ। ਹਾਲਾਂਕਿ ਉਹ ਹਿਰਦੇ ਤੋਂ ਬੁਰਾ ਨਹੀਂ ਸੀ। ਬਚਪਨ ਤੋਂ ਹੀ ਉਸ ਨੂੰ ਮਨਮਰਜ਼ੀ ਕਰਨ ਦੀ ਛੋਟ ਮਿਲ ਗਈ। ਉਹ ਸਵੇਰੇ ਦੇਰ ਤੱਕ ਸੁੱਤਾ ਰਹਿੰਦਾ ਤੇ ਬਿਨਾਂ ਨਹਾਏ ਧੋਤੇ ਰਸੋਈ ਤੋਂ ਨਾਸ਼ਤਾ ਮੰਗ ਲੈਂਦਾ। ਕਦੇ ਭੋਜਨ ਕਸਕ ਵਿੱਚ ਜਾਣ ਦਾ ਕਸ਼ਟ ਨਹੀਂ ਕਰਦਾ ਸੀ, ਸਗੋਂ ਬਿਸਤਰੇ ਤੇ ਹੀ ਭੋਜਨ ਕਰਨ ਦੀ ਜਿੱਦ ਕਰਦਾ। ਮਹਿਲ ਦੇ ਦਾਸ ਦਾਸੀ ਸੋਨੇ ਦੀ ਥਾਲੀ ਵਿੱਚ ਕਈ ਤਰ੍ਹਾਂ ਦੇ ਪਕਵਾਨ ਸਜਾ ਕੇ ਰਾਜਕੁਮਾਰ ਦੇ ਯਸ਼ਨ ਕਸ਼ਨ ਤੱਕ ਲੈ ਆਉਂਦੇ। ਰਾਜਾ ਜਾਂ ਰਾਣੀ ਉਸ ਨੂੰ ਝਿੜਕਦੇ ਟੋਕਦੇ ਨਹੀਂ ਸਨ ਅਤੇ ਸੇਵਕ ਵੀ ਉਸ ਦੀ ਹਰ ਇੱਛਾ ਪੂਰੀ ਕਰਦੇ ਸਨ। ਰਾਜਗੁਰੂ ਸਮੇਤ ਕੁਝ ਬਜ਼ੁਰਗਾਂ ਨੇ ਕਦੀ-ਕਦਾਈ ਰਾਜਕੁਮਾਰ ਨੂੰ ਸਮੇਂ ਸਿਰ ਨਹਾਉਣ ਅਤੇ ਉਚਿਤ ਸਥਾਨ ਤੇ ਬੈਠ ਕੇ ਖਾਣ ਦੀ ਸਲਾਹ ਵੀ ਦਿੱਤੀ, ਪਰ ਮਾਤਾ-ਪਿਤਾ ਨੇ ਪਿਆਰ ਵਸ਼ ਉਸ ਦੀਆਂ ਗਲਤੀਆਂ ਨੂੰ ਅਣਦੇਖਾ ਕਰ ਦਿੱਤਾ। ਰਾਣੀ ਸੀਲਵੰਤੀ ਵੀ ਆਪਣੇ ਪੁੱਤਰ ਦੀ ਹਰ ਫਰਮਾਇਸ਼ ਪੂਰੀ ਕਰਦੀ ਸੀ ਅਤੇ ਚਾਹੁੰਦੀ ਸੀ ਕਿ ਉਸ ਦਾ ਬਚਪਨ ਹਸੀ-ਖੁਸ਼ੀ ਨਾਲ ਬੀਤੇ। ਇਸ ਤਰ੍ਹਾਂ ਰਾਜਕੁਮਾਰ ਜਵਾਨ ਕਿਸ਼ੋਰ ਅਵਸਥਾ ਤੱਕ ਪਹੁੰਚ ਗਿਆ। ਵੇਖਦੇ ਵੇਖਦੇ ਉਹ 16 ਸਾਲ ਦਾ ਹੋ ਗਿਆ। ਰਾਜਾ ਚੰਦਰਕੇਤੂ ਨੇ ਮਨ ਹੀ ਮਨ ਉਸ ਨੂੰ ਆਪਣਾ ਉੱਤਰਾਧਿਕਾਰੀ ਮੰਨਣਾ ਸ਼ੁਰੂ ਕਰ ਦਿੱਤਾ, ਪਰ ਵਿਧੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 16 ਸਾਲ ਦੀ ਉਮਰ ਵਿੱਚ ਰਾਜਕੁਮਾਰ ਅਚਾਨਕ ਇੱਕ ਗੰਭੀਰ ਰੋਗ ਨਾਲ ਪੀੜਤ ਹੋ ਗਿਆ। ਰਾਜ ਵੈਦਿਆਂ ਨੇ ਇਲਾਜ ਵਿੱਚ ਕੋਈ ਕਸਰ ਨਹੀਂ ਛੱਡੀ। ਦੂਰ-ਦੂਰ ਤੋਂ ਵੈਦ ਬੁਲਾਏ ਗਏ ਤੇ ਜੱਗ ਪ੍ਰਾਰਥਨਾਵਾਂ ਵੀ ਕੀਤੀਆਂ ਗਈਆਂ, ਪਰ ਕੁਝ ਹੀ ਕਾਰਗਰ ਨਹੀਂ ਹੋਇਆ। ਕੁਝ ਹੀ ਦਿਨਾਂ ਦੇ ਅੰਦਰ ਬਦਕਿਸਮਤੀ ਨਾਲ ਉਸ ਕਿਸ਼ੋਰ ਰਾਜਕੁਮਾਰ ਨੇ ਪ੍ਰਾਣ ਤਿਆਗ ਦਿੱਤੇ। ਇਸ ਅਚਾਨਕ ਵਰਜਪਾਤ ਨਾਲ ਰਾਜਾ ਰਾਣੀ ਦੇ ਦੁੱਖਾਂ ਦਾ ਪਹਾੜ ਟੁੱਟ ਪਿਆ।
ਤੇ ਪੂਰੇ ਰਾਜ ਵਿੱਚ ਸੋਗ ਛਾ ਗਿਆ। ਇਸ ਘਟਨਾ ਤੋਂ ਬਾਅਦ ਰਾਜਾ ਚੰਦਰਕੇਤੂ ਨੇ ਰਾਜਪਾਟ ਤਿਆਗਣ ਦਾ ਫੈਸਲਾ ਕਰ ਲਿਆ। ਉਸ ਨੇ ਆਪਣੇ ਭਤੀਜੇ ਨੂੰ ਰਾਜ ਸੌਂਪ ਦਿੱਤਾ ਤੇ ਰਾਣੀ ਸੀਲਵੰਤੀ ਨਾਲ ਜੰਗਲ ਵਿੱਚ ਰਿਸ਼ੀ ਵਸ਼ਿਸ਼ਟ ਦੇ ਆਸ਼ਰਮ ਜਾ ਪਹੁੰਚੇ। ਰਿਸ਼ੀ ਵਸ਼ਿਸ਼ਟ ਨੇ ਰਾਜਾ ਰਾਣੀ ਨੂੰ ਅਤਿਅੰਤ ਸ਼ੋਕਾਕੁਲ ਵੇਖਿਆ ਤਾਂ ਸਨੇਹ ਨਾਲ ਕਾਰਨ ਪੁੱਛਿਆ, ਰਾਜਨ, ਤੁਸੀਂ ਇੰਨੇ ਵਿਸਤ ਕਿਉਂ ਹੋ? ਰਾਜਾ ਚੰਦਰਕੇਤੂ ਨੇ ਰੋਂਦੇ ਹੋਏ ਆਪਣੇ ਪੁੱਤਰ ਦੀ ਅਕਾਲ ਮੌਤ ਦੀ ਕਥਾ ਰਿਸ਼ੀ ਨੂੰ ਸੁਣਾ ਦਿੱਤੀ। ਤਦ ਰਿਸ਼ੀ ਵਸ਼ਿਸ਼ਟ ਨੇ ਧਿਆਨ ਲਗਾ ਕੇ ਆਪਣੀ ਦਿਵਿਆ ਦ੍ਰਿਸ਼ਟੀ ਕਾਰਨ ਜਾਣਨ ਤੋਂ ਬਾਅਦ ਕਿਹਾ, ਹੇ ਰਾਜਨ, ਤੁਹਾਡੇ ਪੁੱਤਰ ਦੀ ਉਮਰ ਘਟਣ ਦਾ ਕਾਰਨ ਉਸ ਦੇ ਆਪਣੇ ਹੀ ਆਚਰਣ ਵਿੱਚ ਸੀ। ਤੁਹਾਨੂੰ ਪਿਛਲੇ ਜਨਮ ਦਾ ਪੁੰਨ ਫਲ ਨਾਲ ਪੁੱਤਰ ਦੀ ਪ੍ਰਾਪਤੀ ਤਾਂ ਹੋਈ, ਪਰ ਤੁਹਾਡੇ ਪੁੱਤਰ ਨੇ ਬਚਪਨ ਤੋਂ ਹੀ ਕੁਝ ਅਣਉਚਿਤ ਆਦਤਾਂ ਅਪਣਾਈਆਂ, ਜਿਨ੍ਹਾਂ ਦੇ ਨਤੀਜੇ ਵਜੋਂ ਉਸ ਨੂੰ ਮੌਤ ਦਾ ਸਾਹਮਣਾ ਕਰਨਾ ਪਿਆ। ਤੁਹਾਡਾ ਪੁੱਤਰ ਰੋਜ਼ਾਨਾ ਬਿਨਾਂ ਨਹਾਏ ਭੋਜਨ ਕਰਦਾ ਰਹਿੰਦਾ ਸੀ ਅਤੇ ਅਕਸਰ ਬਿਸਤਰੇ ਤੇ ਬੈਠ ਕੇ ਭੋਜਨ ਕਰਦਾ ਸੀ। ਜੋ ਮਨੁੱਖ ਬਿਨਾਂ ਨਹਾਏ ਧੋਤੇ ਭੋਜਨ ਕਰਦਾ ਹੈ, ਉਸ ਦੀ ਉਮਰ ਘਟ ਜਾਂਦੀ ਹੈ ਅਤੇ ਜੋ ਮਨੁੱਖ ਬਿਸਤਰੇ ਤੇ ਬੈਠ ਕੇ ਭੋਜਨ ਕਰਦਾ ਹੈ, ਉਸ ਦੇ ਸਰੀਰ ਵਿੱਚ ਵਿਭਿੰਨ ਰੋਗ ਪੈਦਾ ਹੋ ਜਾਂਦੇ ਹਨ ਅਤੇ ਉਸ ਦੇ ਜੀਵਨ ਦੇ ਵੀ ਅਸਮੇਂ ਸਮਾਪਤ ਹੋ ਜਾਣ ਦੀ ਸੰਭਾਵਨਾ ਰਹਿੰਦੀ ਹੈ। ਅਨੇਕ ਸੁਧੀਆਂ ਅਤੇ ਯਤਨਾਂ ਦੇ ਬਾਵਜੂਦ ਤੁਹਾਡਾ ਪੁੱਤਰ ਬਚਾਇਆ ਨਹੀਂ ਜਾ ਸਕਿਆ, ਕਿਉਂਕਿ ਉਸ ਦੀ ਦੇਹ ਉਹਨਾਂ ਅਪਵਿੱਤਰ ਆਦਤਾਂ ਦਾ ਸ਼ਿਕਾਰ ਹੋ ਚੁੱਕੀ ਸੀ। ਰਿਸ਼ੀ ਦੇ ਇਹਨਾਂ ਵਚਨਾਂ ਨੇ ਰਾਜਾ ਰਾਣੀ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹਨਾਂ ਨੂੰ ਆਪਣੀ ਭੁੱਲ ਦਾ ਡੂੰਘਾ ਪਛਤਾਵਾ ਹੋਇਆ ਅਤੇ ਉਹਨਾਂ ਨੇ ਸੰਸਾਰਕ ਮੋਹ ਤਿਆਗਣ ਦਾ ਨਿਸ਼ਚੈ ਕੀਤਾ। ਰਾਜਾ ਚੰਦਰਕੇਤੂ ਨੇ ਉੱਥੇ ਹੀ ਆਸ਼ਰਮ ਵਿੱਚ ਰਹਿ ਕੇ ਬਾਕੀ ਜੀਵਨ ਤਪੱਸਿਆ ਅਤੇ ਭਗਵਾਨ ਦੇ ਚਿੰਤਨ ਵਿੱਚ ਬਿਤਾਇਆ। ਰਾਣੀ ਸੀਲਵਤੀ ਨੇ ਵੀ ਰਾਜਸੀ ਠਾਠ-ਬਾਠ ਤਿਆਗ ਕੇ ਆਪਣੇ ਪਤੀ ਨਾਲ ਸਾਦਾ ਜੀਵਨ ਅਪਣਾ ਲਿਆ। ਇਸ ਤਰ੍ਹਾਂ ਰਾਜਾ ਰਾਣੀ ਨੇ ਦੁੱਖ ਤੋਂ ਉੱਪਰ ਉੱਠ ਕੇ ਧਰਮ ਦੇ ਮਾਰਗ ਤੇ ਸ਼ਾਂਤੀ ਪ੍ਰਾਪਤ ਕਰ ਲਈ ਸੀ। ਕਥਾ ਸੁਣ ਕੇ ਯਮਰਾਜ ਨੇ ਚਿੱਤਰਗੁਪਤ ਵੱਲ ਵੇਖਦੇ ਹੋਏ ਕਿਹਾ, ਵੇਖਿਆ ਚਿੱਤਰਗੁਪਤ, ਕਿਵੇਂ ਮਨੁੱਖ ਦੀਆਂ ਆਪਣੀਆਂ ਆਦਤਾਂ ਉਸ ਦੇ ਜੀਵਨ ਨੂੰ ਸਵਾਰਦੀਆਂ ਜਾਂ ਵਿਗਾੜਦੀਆਂ ਹਨ। ਰਾਜਾ ਚੰਦਰਕੇਤੂ ਵਰਗੇ ਪੁੰਨ ਆਤਮਾ ਨੂੰ ਵੀ ਆਪਣੇ ਪੁੱਤਰ ਦੀ ਅਕਾਲ ਮੌਤ ਦਾ ਦੁੱਖ ਸਹਿਣਾ ਪਿਆ, ਕਿਉਂਕਿ ਉਹਨਾਂ ਦੇ ਪੁੱਤਰ ਨੇ ਗਲਤ ਆਦਤਾਂ ਦੀ ਪਾਲਣਾ ਕੀਤੀ। ਇਸ ਲਈ ਹਰ ਮਨੁੱਖ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਆਚਰਣ ਕਰ ਰਿਹਾ ਹੈ।
ਮਨੁੱਖ ਨੂੰ ਸਦਾ ਭੋਜਨ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧਤਾ ਕਰ ਲੈਣੀ ਚਾਹੀਦੀ ਹੈ। ਆਪਣੇ ਪੰਜ ਅੰਗ, ਦੋਵੇਂ ਹੱਥ, ਦੋਵੇਂ ਪੈਰ ਅਤੇ ਮੁੱਖ ਮੰਡਲ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋਣਾ ਚਾਹੀਦਾ ਹੈ। ਜੇ ਸੰਭਵ ਹੋਵੇ ਤਾਂ ਭੋਜਨ ਤੋਂ ਪਹਿਲਾਂ ਨਹਾ ਕੇ ਪਵਿੱਤਰ ਹੋ ਕੇ ਹੀ ਅੰਨ ਗ੍ਰਹਿਣ ਕਰਨਾ ਚਾਹੀਦਾ ਹੈ। ਬਿਨਾਂ ਨਹਾਏ ਭੋਜਨ ਕਰਨਾ ਸ਼ਾਸਤਰਾਂ ਵਿੱਚ ਵਰਜਿਤ ਹੈ। ਅਜਿਹਾ ਕਰਨਾ ਪਸ਼ੂਆਂ ਵਰਗਾ ਆਚਰਣ ਮੰਨਿਆ ਗਿਆ ਹੈ ਅਤੇ ਇਸ ਨਾਲ ਉਮਰ ਘਟਦੀ ਹੈ। ਸਾਫ਼ ਸਫਾਈ ਤੋਂ ਬਾਅਦ ਹੀ ਮਨੁੱਖ ਨੂੰ ਅੰਨ ਗ੍ਰਹਿਣ ਕਰਨਾ ਚਾਹੀਦਾ ਹੈ। ਭੋਜਨ ਸ਼ੁਰੂ ਕਰਨ ਤੋਂ ਪਹਿਲਾਂ ਮਨੁੱਖ ਨੂੰ ਅੰਨਪੂਰਨਾ ਦੇਵੀ ਅਤੇ ਪਰਮਾਤਮਾ ਨੂੰ ਸਿਮਰ ਕੇ ਧੰਨਵਾਦ ਕਰਨਾ ਚਾਹੀਦਾ ਹੈ, ਜਿਨ੍ਹਾਂ ਦੀ ਕਿਰਪਾ ਨਾਲ ਇਹ ਭੋਜਨ ਪ੍ਰਾਪਤ ਹੋਇਆ ਹੈ। ਨਾਲ ਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਸੰਸਾਰ ਦੇ ਸਾਰੇ ਹੋਰ ਪ੍ਰਾਣੀਆਂ ਨੂੰ ਵੀ ਆਹਾਰ ਪ੍ਰਾਪਤ ਹੋਵੇ। ਇਸ ਤਰ੍ਹਾਂ ਮਨ ਹੀ ਮਨ ਈਸ਼ਵਰ ਨੂੰ ਪ੍ਰਣਾਮ ਕਰਕੇ ਆਦਰ ਨਾਲ ਭੋਜਨ ਕਰਨ ਨਾਲ ਅੰਨ ਪਵਿੱਤਰ ਰਹਿੰਦਾ ਹੈ ਅਤੇ ਉਹ ਸਰੀਰ ਨੂੰ ਪੂਰਨ ਪੋਸ਼ਣ ਦਿੰਦਾ ਹੈ। ਭੋਜਨ ਕਰਦੇ ਸਮੇਂ ਬੈਠਣ ਦਾ ਸਥਾਨ ਵੀ ਸ਼ੁੱਧ ਅਤੇ ਉਚਿਤ ਹੋਣਾ ਚਾਹੀਦਾ ਹੈ। ਜ਼ਮੀਨ ਤੇ ਚਟਾਈ ਵਿਛਾ ਕੇ ਪਾਲਥੀ ਮਾਰ ਕੇ ਬੈਠ ਕੇ ਭੋਜਨ ਕਰਨਾ ਸ੍ਰੇਸ਼ਟ ਮੰਨਿਆ ਗਿਆ ਹੈ। ਬਿਸਤਰੇ ਤੇ ਬੈਠ ਕੇ ਭੋਜਨ ਕਰਨਾ ਅਸ਼ੁਭ ਅਤੇ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਸਇਆ ਤੇ ਅੰਨ ਗ੍ਰਹਿਣ ਕਰਨ ਨਾਲ ਅਪਵਿੱਤਰਤਾ ਵੱਧਦੀ ਹੈ ਅਤੇ ਸਰੀਰ ਵਿਭਿੰਨ ਰੋਗਾਂ ਦਾ ਘਰ ਬਣ ਜਾਂਦਾ ਹੈ। ਹੇ ਚਿੱਤਰਗੁਪਤ, ਤਿੰਨ ਪ੍ਰਕਾਰ ਦਾ ਭੋਜਨ ਮਨੁੱਖ ਨੂੰ ਕਦੇ ਨਹੀਂ ਕਰਨਾ ਚਾਹੀਦਾ। ਪਹਿਲਾ ਉਹ ਭੋਜਨ ਜਿਸ ਦੇ ਉੱਤੇ ਕੋਈ ਵਿਅਕਤੀ ਪੈਰ ਰੱਖ ਕੇ ਚੱਲਿਆ ਹੋਵੇ ਜਾਂ ਜਿਸ ਨੂੰ ਕਿਸੇ ਨੇ ਲੰਘ ਦਿੱਤਾ ਹੋਵੇ, ਅਜਿਹਾ ਅੰਨ ਅਪਵਿੱਤਰ ਹੋ ਜਾਂਦਾ ਹੈ। ਉਸ ਨੂੰ ਖਾਣ ਨਾਲ ਉਮਰ ਘਟਦੀ ਹੈ, ਉਸ ਨਾਲ ਕਈ ਤਰ੍ਹਾਂ ਦੇ ਰੋਗ ਲੱਗਦੇ ਹਨ। ਅਜਿਹੇ ਭੋਜਨ ਨੂੰ ਪਸ਼ੂਆਂ ਨੂੰ ਪਾ ਦੇਣਾ ਚਾਹੀਦਾ ਹੈ। ਦੂਜਾ ਉਹ ਭੋਜਨ ਜਿਸ ਵਿੱਚ ਬਾਲ, ਕੀੜੇ ਜਾਂ ਹੋਰ ਕੋਈ ਅਸ਼ੁੱਧ ਵਸਤੂ ਡਿੱਗ ਪਈ ਹੋਵੇ। ਜੇ ਥਾਲੀ ਦੇ ਭੋਜਨ ਵਿੱਚ ਬਾਲ ਨਿਕਲ ਆਵੇ ਤਾਂ ਸਮਝਣਾ ਚਾਹੀਦਾ ਹੈ ਕਿ ਉਹ ਅੰਨ ਤਿਆਗਣ ਯੋਗ ਹੋ ਗਿਆ ਹੈ। ਅਜਿਹਾ ਅੰਨ ਨਾ ਤਾਂ ਖੁਦ ਖਾਣਾ ਚਾਹੀਦਾ ਹੈ ਅਤੇ ਨਾ ਹੀ ਭਗਵਾਨ ਨੂੰ ਭੋਗ ਲਗਾਉਣਾ ਚਾਹੀਦਾ ਹੈ। ਅਜਿਹੇ ਅਸ਼ੁੱਧ ਅੰਨ ਦਾ ਸਾਤਵਿਕ ਲਾਭ ਸਮਾਪਤ ਹੋ ਜਾਂਦਾ ਹੈ ਅਤੇ ਪ੍ਰੇਤ ਜੋਨੀ ਦੇ ਜੀਵ ਉਸ ਨੂੰ ਉਪਭੋਗ ਕਰਦੇ ਹਨ। ਤੀਜਾ ਉਹ ਭੋਜਨ ਜੋ ਕਿਸੇ ਹੋਰ ਲਈ ਪਰੋਸਿਆ ਗਿਆ ਹੋਵੇ।
ਯਾਦ ਰੱਖੋ, ਕਦੇ ਵੀ ਦੂਜੇ ਦਾ ਹਿੱਸਾ ਖੋਹ ਕੇ ਨਹੀਂ ਖਾਣਾ ਚਾਹੀਦਾ। ਜੋ ਵਿਅਕਤੀ ਦੂਜਿਆਂ ਦਾ ਭਾਗ ਚੋਰੀ ਕਰਕੇ ਖਾਂਦਾ ਹੈ ਜਾਂ ਬਿਨਾਂ ਵੰਡੇ ਖੁਦ ਖਾ ਲੈਂਦਾ ਹੈ, ਉਸ ਤੋਂ ਅੰਨਪੂਰਨਾ ਦੇਵੀ ਰੁੱਸ ਜਾਂਦੀ ਹੈ। ਅਜਿਹਾ ਕਰਨ ਨਾਲ ਉਸ ਦੇ ਪੁੰਨ ਨਸ਼ਟ ਹੋ ਜਾਂਦੇ ਹਨ ਅਤੇ ਉਸ ਦੇ ਜੀਵਨ ਵਿੱਚ ਦਰਿੱਦਰਤਾ ਤੇ ਸੰਕਟ ਆਉਂਦੇ ਹਨ। ਇਸ ਲਈ ਭੋਜਨ ਹਮੇਸ਼ਾ ਸਾਰਿਆਂ ਨਾਲ ਵੰਡ ਕੇ ਅਤੇ ਉਚਿਤ ਪਾਤਰ ਵਿੱਚ ਅਰਪਿਤ ਕਰਕੇ ਹੀ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਭੋਜਨ ਦਾ ਅਨਾਦਰ ਕਦੇ ਨਹੀਂ ਕਰਨਾ ਚਾਹੀਦਾ। ਜੂਠਾ ਭੋਜਨ ਵਿਅਰਥ ਇੱਧਰ ਉੱਧਰ ਨਾ ਸੁੱਟੋ ਅਤੇ ਅੰਨ ਦੀ ਬਰਬਾਦੀ ਨਾ ਕਰੋ। ਅੰਨ ਦੇਵਤਾ ਦੀ ਕਿਰਪਾ ਨਾਲ ਹੀ ਜੀਵਨ ਚੱਲਦਾ ਹੈ। ਇਸ ਲਈ ਅੰਨ ਨੂੰ ਆਦਰ ਨਾਲ ਗ੍ਰਹਿਣ ਕਰੋ। ਜੋ ਮਨੁੱਖ ਇਹਨਾਂ ਨਿਯਮਾਂ ਦੀ ਪਾਲਣਾ ਕਰੇਗਾ, ਉਹ ਸਵਸਥ, ਨਿਰੋਗੀ ਅਤੇ ਲੰਮੀ ਉਮਰ ਵਾਲਾ ਹੋਵੇਗਾ। ਉਸ ਦੇ ਜੀਵਨ ਵਿੱਚ ਸੁੱਖ ਅਤੇ ਸਮਰਿੱਧੀ ਬਣੀ ਰਹੇਗੀ ਅਤੇ ਉਸ ਨੂੰ ਅਕਾਲ ਮੌਤ ਦਾ ਡਰ ਨਹੀਂ ਰਹੇਗਾ। ਮਨੁੱਖ ਦੇ ਆਚਾਰ ਵਿਹਾਰ ਹੀ ਉਸ ਦੇ ਭਾਗ ਦਾ ਨਿਰਮਾਣ ਕਰਦੇ ਹਨ। ਚੰਗੇ ਕਰਮ ਅਤੇ ਸਹੀ ਆਦਤਾਂ ਉਸ ਦੇ ਜੀਵਨ ਨੂੰ ਸੁਖਮਈ ਬਣਾਉਂਦੀਆਂ ਹਨ, ਜਦ ਕਿ ਗਲਤ ਆਦਤਾਂ ਜੀਵਨ ਨੂੰ ਦੁੱਖਮਈ ਅਤੇ ਸੰਖੇਪ ਕਰ ਦਿੰਦੀਆਂ ਹਨ। ਇਸ ਲਈ ਹਰ ਵਿਅਕਤੀ ਨੂੰ ਆਪਣੇ ਰੋਜ਼ਾਨਾ ਵਿਵਹਾਰ ਵਿੱਚ ਪਵਿੱਤਰਤਾ ਅਤੇ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਯਮਰਾਜ ਨੇ ਚਿੱਤਰਗੁਪਤ ਨੂੰ ਮਨੁੱਖ ਦੇ ਆਚਾਰ ਵਿਹਾਰ ਅਤੇ ਚੰਗੀਆਂ ਬੁਰੀਆਂ ਆਦਤਾਂ ਦੇ ਸੰਬੰਧ ਵਿੱਚ ਮਹੱਤਵਪੂਰਨ ਗਿਆਨ ਦਿੱਤਾ। ਇਸ ਕਥਾ ਤੋਂ ਅਸੀਂ ਸਿੱਖਦੇ ਹਾਂ ਕਿ ਬਿਸਤਰੇ ਤੇ ਬੈਠ ਕੇ ਭੋਜਨ ਕਰਨਾ ਅਤੇ ਬਿਨਾਂ ਸਵਸਥਾ ਤੇ ਅੰਨ ਗ੍ਰਹਿਣ ਕਰਨਾ ਕਿਉਂ ਤਿਆਗਣਯੋਗ ਹੈ। ਸਾਨੂੰ ਸਦਾ ਸ਼ਾਸਤਰੋਕਤ ਮਰਿਆਦਾ ਦੀ ਪਾਲਣਾ ਕਰਦੇ ਹੋਏ ਪਵਿੱਤਰ ਆਚਰਣ ਅਪਣਾਉਣਾ ਚਾਹੀਦਾ ਹੈ, ਤਾਂ ਜੋ ਸਾਡੇ ਜੀਵਨ ਵਿੱਚ ਸੁੱਖ, ਸਿਹਤ ਅਤੇ ਸ਼ਾਂਤੀ ਬਣੀ ਰਹੇ। ਤਾਂ ਇਸ ਤਰ੍ਹਾਂ ਯਮਰਾਜ ਨੇ ਚਿੱਤਰਗੁਪਤ ਨੂੰ ਅਤਿਅੰਤ ਮਹੱਤਵਪੂਰਨ ਗਿਆਨ ਦਿੱਤਾ ਹੈ। ਉਮੀਦ ਹੈ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇਗੀ। ਤੁਹਾਨੂੰ ਕਿਵੇਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਹਾਂ, ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਧੰਨਵਾਦ ਦੋਸਤੋ।